ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਇਹ ਮਠਿਆਈ, ਜੋ ਕਿ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗੇ ਭਾਅ ਦੀ ਮਿਲਦੀ ਹੈ। ਇਹ ਮਠਿਆਈ ਦੇਖਣ ਦੇ ਵਿੱਚ ਜਿੰਨੀ ਸੋਹਣੀ ਲੱਗਦੀ ਹੈ, ਉਸ ਤੋਂ ਜ਼ਿਆਦਾ ਖਾਣ ਦੇ ਵਿੱਚ ਟੇਸਟੀ ਹੁੰਦੀ ਹੈ। ਇਸ ਮਠਿਆਈ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਝਟਪਟ ਬਣਾ ਲਓਗੇ ਬਹੁਤ ਹੀ ਘੱਟ ਸਮੇਂ 'ਚ ਤੇ ਬਹੁਤ ਘੱਟ ਖਰਚੇ 'ਚ। ਬਿਲਕੁਲ ਹਲਵਾਈ ਸਟਾਈਲ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ। ਇਹਨੂੰ ਖਾ ਕੇ ਕੋਈ ਨਹੀਂ ਦੱਸ ਸਕਦਾ ਵੀ ਇਹ ਘਰ ਦੇ ਵਿੱਚ ਤਿਆਰ ਕੀਤੀ ਹੈ, ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇਹ ਬਾਜ਼ਾਰ ਦੇ ਵਿੱਚੋਂ ਮਿਲਣ ਵਾਲੀ ਮਹਿੰਗੇ ਭਾਅ ਦੀ ਮਠਿਆਈ ਬਣਾ ਕੇ ਤਿਆਰ ਕੀਤੀ ਆ ਤੇ ਇਹਨੂੰ ਆਪਾਂ ਬਹੁਤ ਹੀ ਘੱਟ ਖਰਚੇ 'ਚ ਘਰ ਦੇ ਵਿੱਚ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ। ਚਲੋ ਜੀ, ਇਸ ਮਠਿਆਈ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ ਵੀ ਇੰਨੀ ਵਧੀਆ, ਇੰਨੀ ਟੇਸਟੀ ਮਠਿਆਈ ਘੱਟ ਤੋਂ ਘੱਟ ਸਮਾਨ ਦੇ ਨਾਲ ਘੱਟ ਖਰਚੇ 'ਚ ਘਰ ਦੇ ਵਿੱਚ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਇਹ ਮਠਿਆਈ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਕਾਜੂ, ਤੇ ਇਹ ਅੱਧੀ ਕੌਲੀ ਹੈ ਮੇਰੇ ਕੋਲੇ ਕਾਜੂ, ਯਾਨੀ ਕਿ ਇਹ ਪੌਣਾ ਕੱਪ, ਇਹ ਕੱਪ ਬਹੁਤ ਛੋਟਾ ਹੈਗਾ ਤੇ ਬਹੁਤ ਘੱਟ ਕਾਜੂ ਲੱਗਣਗੇ ਇਸ ਮਠਿਆਈ ਨੂੰ ਬਣਾਉਣ ਦੇ ਲਈ। ਤੇ ਇਹਨਾਂ ਨੂੰ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰਤਾ। ਇਹਦੇ ਵਿੱਚ 3 ਇਲਾਇਚੀਆਂ ਆਪਾਂ ਐਡ ਕਰ ਦਿਆਂਗੇ ਤੇ ਇਹਨਾਂ ਦਾ ਆਪਾਂ ਪਾਊਡਰ ਬਣਾਵਾਂਗੇ। ਦੇਖੋ, ਆਸਾਨੀ ਨਾਲ ਪਾਊਡਰ ਬਣ ਗਿਆ ਕਿਉਂਕਿ ਕਾਜੂ ਹੈ ਜਿਹੜੇ ਮੈਂ ਫਰਿੱਜ ਦੇ ਵਿੱਚ ਰੱਖਤੇ ਸੀਗੇ। ਜ਼ਿਆਦਾ ਠੰਡੇ ਹੋਣ ਦੀ ਵਜ੍ਹਾ ਕਾਰਨ ਇਹ ਹਾਰਡ ਹੋ ਜਾਣਗੇ ਤੇ ਇਹਨਾਂ ਦਾ ਪਾਊਡਰ ਬਣਾਉਣਾ ਆਪਾਂ ਨੂੰ ਆਸਾਨ ਹੋ ਜਾਊਗਾ। ਹੁਣ ਆਪਾਂ ਨੂੰ ਚਾਹੀਦਾ ਨਾਰੀਅਲ ਦਾ ਬਰਾਦਾ। ਇਹ ਮਠਿਆਈ ਹੈ ਜਿਹੜੀ ਮੈਂ ਵੱਡੇ ਪੀਸ ਬਣਾ ਕੇ ਤਿਆਰ ਕਰੂੰਗੀ ਤੇ ਜ਼ਿਆਦਾ ਮਾਤਰਾ 'ਚ ਤਿਆਰ ਕਰੂੰਗੀ, ਇਸ ਕਰਕੇ ਮੈਂ ਨਾਰੀਅਲ ਦਾ ਬਰਾਦਾ ਜਿਹੜਾ, ਯਾਨੀ ਕਿ ਸਾਰੀਆਂ ਚੀਜ਼ਾਂ ਉਹ ਮੈਂ ਬਾਟੀ ਦੇ ਨਾਲ ਨਾਪ ਲਈਆਂ। ਤੁਸੀਂ ਕੋਈ ਵੀ ਛੋਟਾ ਕੱਪ ਜਾਂ ਫਿਰ ਕੌਲੀ ਵੀ ਘਰ ਦੇ ਵਿੱਚੋਂ ਹੈ ਜਿਹੜੀ ਉਹ ਵਰਤ ਸਕਦੇ ਹੋ। ਤੇ ਜਿਹੜਾ ਨਾਰੀਅਲ ਦਾ ਬਰਾਦਾ ਇਹ ਵੀ ਮੈਂ ਫਰਿੱਜ ਦੇ ਵਿੱਚ ਹੀ ਰੱਖਤਾ ਸੀਗਾ ਤੇ ਇਹਨੂੰ ਵੀ ਆਸਾਨੀ ਰਹੂਗੀ ਪੀਸਣ ਦੇ ਵਿੱਚ, ਪਾਊਡਰ ਹੈ ਜਿਹੜਾ ਆਸਾਨੀ ਨਾਲ ਬਣ ਜੂਗਾ। ਤੇ ਇਹਦੀ ਵਜ੍ਹਾ ਕਾਰਨ ਜਿਵੇਂ ਆਪਾਂ ਇਹਨੂੰ ਫਰਿੱਜ 'ਚ ਰੱਖ ਦਿਆਂਗੇ, ਫਿਰ ਆਪਾਂ ਨੂੰ ਇਹਨਾਂ ਨੂੰ ਰੋਸਟ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਪੈਣੀ, ਯਾਨੀ ਕਿ ਬਿਨਾਂ ਅੱਗ ਬਾਲੇ ਝਟਪਟ ਇਹ ਮਠਿਆਈ ਹੈ ਜਿਹੜੀ ਆਪਾਂ 5 ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਲਾਂਗੇ। ਦੋਨੇ ਚੀਜ਼ਾਂ ਦਾ ਪਾਊਡਰ ਆਪਾਂ ਬਣਾ ਕੇ ਤਿਆਰ ਕਰ ਲਿਆ। ਇਹਨਾਂ ਨੂੰ ਇੱਕ ਕੱਢ ਲਾਂਗੇ ਖੁੱਲੇ ਡੋਂਗੇ ਦੇ ਵਿੱਚ। ਤੇ ਹੁਣ ਇਹਨੂੰ ਮਿੱਠਾ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਖੰਡ। ਤੇ ਖੰਡ ਹੈ ਜਿਹੜੀ ਮੈਂ ਮਿਕਸੀ ਦੇ ਵਿੱਚ ਪੀਸ ਕੇ ਪਹਿਲੇ ਹੀ ਰੱਖੀ ਸੀ ਤੇ ਮੇਰੇ ਕੋਲੇ ਅੱਧੀ ਬਾਟੀ ਖੰਡ ਦੀ ਹੈ। ਤੁਸੀਂ ਦਾਣੇਦਾਰ ਖੰਡ ਨੂੰ ਜਦੋਂ ਪੀਸੋਗੇ, ਉਹਨੂੰ ਵਧੀਆ ਬਰੀਕ ਬਣਾ ਕੇ ਤਿਆਰ ਕਰ ਲਿਓ, ਫਿਰ ਮਠਿਆਈ ਦਾ ਟੈਕਸਚਰ ਬਹੁਤ ਵਧੀਆ ਆਊਗਾ। ਤੇ ਹੁਣ ਬਿਲਕੁਲ ਮਠਿਆਈ ਹੈ ਜਿਹੜੀ ਉਹ ਬਾਜ਼ਾਰ ਵਰਗੀ ਬਿਲਕੁਲ ਉਹੇ ਜਿਹੇ ਟੇਸਟ ਦੀ ਬਣ ਕੇ ਤਿਆਰ ਹੋਵੇ, ਯਾਨੀ ਕਿ ਆਪਾਂ ਖੋਆ ਤਾਂ ਵਰਤ ਨਹੀਂ ਰਹੇ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜਾ ਖੋਆ ਮਿਲਦਾ ਇੱਕ ਤਾਂ ਬਹੁਤ ਮਹਿੰਗਾ ਮਿਲਦਾ ਹੈ ਜਾਂ ਫਿਰ ਉਹ ਮਿਲਾਵਟੀ ਜਾਂ ਫਿਰ ਨਕਲੀ ਖੋਆ ਮਿਲਦਾ ਹੈ। ਤਾਂ ਮਿਲਕ ਪਾਊਡਰ ਹੈ ਜਿਹੜਾ ਆਸਾਨੀ ਨਾਲ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ ਤੇ ਸਸਤਾ ਵੀ ਮਿਲਦਾ। ਸੋ ਇਹ ਮਿਲਕ ਪਾਊਡਰ ਹੈ ਜਿਹੜਾ ਆਪਾਂ ਪੌਣੀ ਕੁ ਬਾਟੀ ਜਾਂ ਅੱਧੀ ਬਾਟੀ ਇਹਦੇ ਵਿੱਚ ਐਡ ਕਰ ਦੇਣੀ ਹੈ। 10-10 ਰੁਪਏ ਦੇ ਪੈਕਟ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦੇ ਆ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ।
ਤੇ ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਦੇਖੋ, ਬਹੁਤ ਵਧੀਆ ਇਹ ਪਾਊਡਰ ਬਣ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਦੁੱਧ ਐਡ ਕਰਾਂਗੇ। ਬਿਲਕੁਲ ਇਹ ਅੱਧੇ ਗਲਾਸ ਤੋਂ ਵੀ ਘੱਟ ਹੈ ਤੇ ਸਾਰਾ ਇੱਕੇ ਵਾਰ 'ਚ ਆਪਾਂ ਐਡ ਨਹੀਂ ਕਰਾਂਗੇ। ਥੋੜਾ ਜਿਹਾ ਆਪਾਂ ਯਾਨੀ ਕਿ 3 ਕੁ ਚਮਚ ਦੁੱਧ ਐਡ ਕਰਾਂਗੇ ਤੇ ਇਹਨੂੰ ਮਿਕਸ ਕਰ ਦਿਆਂਗੇ। ਬਿਲਕੁਲ ਆਟੇ ਦੀ ਤਰ੍ਹਾਂ ਇਹਨੂੰ ਬਣਾ ਕੇ ਤਿਆਰ ਕਰਨਾ। ਇੱਕੇ ਵਾਰ 'ਚ ਆਪਾਂ ਸਾਰਾ ਦੁੱਧ ਨਹੀਂ ਐਡ ਕਰਨਾ, ਕਿਉਂਕਿ ਫਿਰ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਤੇ ਖੰਡ ਐਡ ਕੀਤੀ ਹੈ ਨਾ ਜਿਹੜੀ, ਫਿਰ ਉਹਦੀ ਵਜ੍ਹਾ ਕਾਰਨ ਇਹ ਜਲਦੀ ਸੌਫਟ ਹੋ ਜਾਊਗਾ ਜੇਕਰ ਆਪਾਂ ਦੁੱਧ ਇੱਕੇ ਵਾਰ 'ਚ ਐਡ ਕਰ ਦਿਆਂਗੇ। ਆਪਾਂ ਥੋੜਾ ਥੋੜਾ ਦੁੱਧ ਐਡ ਕਰਦੇ ਜਾਵਾਂਗੇ ਤੇ ਬਿਲਕੁਲ ਆਟੇ ਦੀ ਤਰ੍ਹਾਂ ਇਹਨੂੰ ਬਣਾ ਦਿਆਂਗੇ। ਜੇਕਰ ਕਈ ਵਾਰ ਤੁਸੀਂ ਇਹ ਮਠਿਆਈ ਬਣਾ ਰਹੇ ਹੋ, ਤੁਹਾਡੇ ਤੋਂ ਦੁੱਧ ਜ਼ਿਆਦਾ ਐਡ ਹੋ ਜੇ, ਬਿਲਕੁਲ ਘਬਰਾਉਣਾ ਨਹੀਂ। ਫਿਰ ਤੁਸੀਂ ਕੀ ਕਰ ਸਕਦੇ ਹੋ, ਇਹਦੇ ਵਿੱਚ ਤੁਸੀਂ ਇਹ ਜਿਹੜਾ ਨਾਰੀਅਲ ਦਾ ਬਰਾਦਾ ਉਹ ਥੋੜਾ ਜਿਹਾ ਮਿਕਸ ਕਰਕੇ ਉਹ ਫਿਰ ਇਹਦੇ ਵਿੱਚ ਐਡ ਕਰ ਸਕਦੇ ਹੋ, ਜਾਂ ਫਿਰ ਥੋੜਾ ਜਿਹਾ ਮਿਲਕ ਪਾਊਡਰ ਐਡ ਕਰ ਸਕਦੇ ਹੋ, ਫਿਰ ਵੀ ਇਹ ਆਸਾਨੀ ਨਾਲ ਸੈੱਟ ਹੋ ਜਾਊਗਾ। ਤੇ ਬਿਲਕੁਲ ਇਸ ਤਰੀਕੇ ਦਾ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਆਪਾਂ ਨਾ ਬਟਰ ਨਾ ਘਿਓ ਕੁਝ ਵੀ ਨਹੀਂ ਐਡ ਕੀਤਾ। ਜਿਹੜਾ ਨਾਰੀਅਲ ਦਾ ਬਰਾਦਾ ਸੀ, ਕਾਜੂ ਸੀ, ਉਹਨਾਂ ਦਾ ਹੀ ਦੇਖੋ ਇਹਦੇ ਵਿੱਚ ਆਇਲ ਹੈ ਜਿਹੜਾ ਉਹ ਰਿਲੀਜ਼ ਹੋਇਆ ਤੇ ਕਿੰਨੀ ਵਧੀਆ ਫੈਟ ਹੈ ਜਿਹੜੀ ਇਸ ਮਠਿਆਈ ਦੇ ਵਿੱਚ ਬਣ ਗਈ ਹੈ, ਬਿਨਾਂ ਖੋਆ ਵਰਤੇ, ਬਿਨਾਂ ਕੋਈ ਮਲਾਈ ਜਾਂ ਘਿਓ ਵਰਤੇ। ਤੇ ਹੁਣ ਇਹ ਮਠਿਆਈ ਬਣਾਉਣ ਦੇ ਲਈ ਇਹ ਮਿਕਸਚਰ ਬਿਲਕੁਲ ਤਿਆਰ ਹੋ ਗਿਆ ਤੇ ਆਪਾਂ ਇਹਦਾ ਇੱਕ ਰੋਲ ਬਣਾ ਕੇ ਤਿਆਰ ਕਰ ਲਾਂਗੇ, ਕਿਉਂਕਿ ਆਪਾਂ ਇਹਨੂੰ ਤਿੰਨ ਹਿੱਸਿਆਂ 'ਚ ਵੰਡਣਾ। ਤੇ ਦੇਖੋ, ਬਹੁਤ ਹੀ ਆਸਾਨੀ ਨਾਲ ਹੈ ਜਿਹੜਾ ਆਪਾਂ ਇਹਨੂੰ ਕੱਟ ਕਰ ਲਿਆ। ਬਿਲਕੁਲ ਇੱਕੋ ਜਿਹੇ ਤਿੰਨ ਹਿੱਸੇ ਕਰ ਲਾਂਗੇ ਇਹਦੇ ਆਪਾਂ। ਇਹ ਖਾਣ ਦੇ ਵਿੱਚ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਵੀ ਤੁਸੀਂ ਬਾਜ਼ਾਰ ਵਾਲੀ ਮਠਿਆਈ ਵੀ ਖਾਣਾ ਭੁੱਲ ਜਾਓਗੇ। ਬਿਲਕੁਲ ਤੁਸੀਂ ਖਰੀਦ ਕੇ ਨਹੀਂ ਲਿਆਉਣੀ ਜਦੋਂ ਤੁਸੀਂ ਘਰ ਦੇ ਵਿੱਚ ਇਹ ਮਠਿਆਈ ਬਣਾਈ। ਹੁਣ ਇਹਦੇ ਵਿੱਚ ਆਪਾਂ ਕਲਰ ਐਡ ਕਰਾਂਗੇ। ਇੱਕ ਹਿੱਸੇ 'ਚ ਆਪਾਂ ਗ੍ਰੀਨ ਕਲਰ ਐਡ ਕਰਤਾ, ਇੱਕ 'ਚ ਯੈਲੋ ਤੇ ਇੱਕ 'ਚ ਰੈੱਡ। ਕਲਰ ਬਿਲਕੁਲ ਆਪਸ਼ਨਲ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਆਪਾਂ ਬਿਲਕੁਲ ਇਹ ਬਾਜ਼ਾਰ ਵਰਗੀ ਮਠਿਆਈ ਬਣਾ ਕੇ ਤਿਆਰ ਕਰਨੀ ਹੈ। ਤੇ ਇੱਥੇ ਮੈਂ ਤਿੰਨ ਅਲੱਗ ਕਲਰ ਦੇ ਜਿਹੜੇ ਮਠਿਆਈ ਦੇ ਬੇਸ ਬਣਾ ਕੇ ਬਿਲਕੁਲ ਇੱਕੋ ਜਿਹੇ ਰੱਖ ਲਏ ਆ ਤੇ ਦੇਖਣ ਦੇ ਵਿੱਚ ਵੀ ਕਿੰਨੇ ਸੋਹਣੇ ਲੱਗ ਰਹੇ ਆ। ਹੁਣ ਤਿੰਨੋਂ ਕਲਰਾਂ ਦੇ ਆਪਾਂ ਛੋਟੇ-ਛੋਟੇ ਪੇੜੇ ਬਣਾ ਕੇ ਇਸ ਤਰੀਕੇ ਨਾਲ ਰੱਖ ਲਾਂਗੇ। ਬਿਲਕੁਲ ਇੱਕੋ ਜਿਹੇ ਸਾਈਜ਼ ਦੇ ਆਪਾਂ ਇਹ ਬਣਾ ਕੇ ਤਿਆਰ ਕਰਨੀ ਹੈ। ਤੇ ਹੁਣ ਤਿੰਨੋਂ ਕਲਰਾਂ ਦੇ ਮਿਕਸਚਰ ਦੇ ਆਪਾਂ ਛੋਟੇ-ਛੋਟੇ ਇਸ ਤਰੀਕੇ ਨਾਲ ਜਿਹੜੇ ਹਿੱਸੇ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਦੇ ਪੇੜੇ ਬਣਾ ਲਾਂਗੇ। ਫਿਰ ਆਪਾਂ ਮਠਿਆਈ ਇਹ ਬਣਾਉਣੀ ਸਟਾਰਟ ਕਰਦੇ ਹਾਂ। ਬਹੁਤ ਹੀ ਘੱਟ ਸਮੇਂ 'ਚ ਇਹ ਮਠਿਆਈ ਬਣ ਜਾਂਦੀ ਹੈ ਤੇ ਘੱਟ ਖਰਚੇ ਦੇ ਵਿੱਚ। ਵੈਸੇ ਵੀ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਹੜੀਆਂ ਮਠਿਆਈਆਂ ਹੁੰਦੀਆਂ ਨੇ, ਉਹ ਮਾਰਕੀਟ ਦੇ ਵਿੱਚੋਂ ਬਹੁਤ ਮਹਿੰਗੀਆਂ ਮਿਲਦੀਆਂ ਨੇ ਤੇ ਮਿਲਾਵਟੀ ਮਿਲਦੀਆਂ ਨੇ, ਪਰ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਸ਼ੁੱਧ ਹੈ ਜਿਹੜੀਆਂ ਸਾਫ਼ ਸੁਥਰੇ ਢੰਗ ਨਾਲ ਆਪਾਂ ਮਠਿਆਈਆਂ ਬਣਾ ਸਕਦੇ ਹੁੰਨੇ ਆ। ਹੁਣ ਆਪਾਂ ਇਸ ਤਰੀਕੇ ਨਾਲ ਇਹਨਾਂ ਦੇ ਛੋਟੇ-ਛੋਟੇ ਪੇੜੇ ਬਣਾ ਲਏ। ਹੁਣ ਆਪਾਂ ਵੇਲਣੇ ਨਾਲ ਵੇਲ ਕੇ ਵੀ ਇਹਨਾਂ ਨੂੰ ਜਿਹੜਾ ਬਣਾ ਸਕਦੇ ਆ, ਹੱਥਾਂ ਦੀ ਮਦਦ ਨਾਲ ਵੀ ਬਣਾ ਸਕਦੇ, ਜਿਵੇਂ ਵੀ ਤੁਹਾਨੂੰ ਸੌਖਾ ਲੱਗਿਆ। ਤੇ ਹੁਣ ਪੀਲੇ ਕਲਰ ਨਾਲ ਹੈ ਜਿਹੜਾ ਆਪਾਂ ਰੈੱਡ ਕਲਰ ਦੀ ਬਾਲ ਨੂੰ ਕਵਰ ਕਰ ਦਿਆਂਗੇ।
ਤੇ ਕਵਰ ਕਰਨ ਤੋਂ ਬਾਅਦ ਦੁਬਾਰਾ ਇਹਦਾ ਇਸ ਤਰੀਕੇ ਨਾਲ ਹੈ ਜਿਹੜਾ ਪੇੜਾ ਬਣਾ ਦਿਆਂਗੇ। ਜਿਵੇਂ ਆਪਾਂ ਗੁਲਾਬ ਜਾਮਣਾ ਬਣਾਉਂਦੇ ਟਾਈਮ ਹੈ ਜਿਹੜੀ ਬਾਲ ਬਣਾਉਣੇ ਹੁੰਦੇ ਨਾ, ਸੇਮ ਉਸੇ ਤਰੀਕੇ ਨਾਲ ਬਣਾ ਦਿਆਂਗੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਬਾਲ ਇਸ ਤਰੀਕੇ ਨਾਲ ਆਪਾਂ ਬਣਾ ਕੇ ਰੱਖ ਲਈਏ ਦੋਨੇ ਕਲਰਾਂ ਦੀ। ਹੁਣ ਆਪਾਂ ਨੂੰ ਚਾਹੀਦਾ ਗ੍ਰੀਨ ਕਲਰ, ਉਹਨੂੰ ਵੀ ਇਸ ਤਰੀਕੇ ਨਾਲ ਚਾਹੇ ਤਾਂ ਤੁਸੀਂ ਵੇਲਣੇ ਨਾਲ ਵੇਲ ਲਿਓ, ਬਿਲਕੁਲ ਜਿਵੇਂ ਆਪਾਂ ਪੂਰੀਆਂ ਵੇਲਦੇ ਹੁੰਨੇ ਆ, ਬਸ ਉਦੋਂ ਵੀ ਛੋਟੇ ਸਾਈਜ਼ ਦੀ ਇਹਨੂੰ ਆਪਾਂ ਵੇਲ ਕੇ ਤਿਆਰ ਕਰਨਾ ਹੈ। ਤੇ ਇਹਨੂੰ ਵੀ ਆਪਾਂ ਯੈਲੋ ਕਲਰ ਦੀ ਬਾਲ ਦੇ ਉੱਪਰ ਇਸ ਤਰੀਕੇ ਨਾਲ ਰੱਖ ਦਿਆਂਗੇ ਤੇ ਇਸ ਬਾਲ ਨੂੰ ਵੀ ਇਹ ਜਿਹੜਾ ਕਵਰ ਕਰ ਦਿਆਂਗੇ। ਨਾ ਆਪਾਂ ਇਹਦੇ ਵਿੱਚ ਕੋਈ ਮੱਖਣੀ, ਨਾ ਮਲਾਈ, ਨਾ ਕੋਈ ਘਿਓ ਵਰਤਿਆ, ਫਿਰ ਵੀ ਤੁਸੀਂ ਵਧੀਆ ਫੈਂਟ ਹੈ ਜਿਹੜੀ ਉਹ ਹੱਥਾਂ ਤੇ ਦੇਖ ਸਕਦੇ ਹੋ। ਤੇ ਇਹ ਮਠਿਆਈ ਹੈ ਜਿਹੜੀ ਖਾਣ ਦੇ ਵਿੱਚ ਉਨੀ ਹੀ ਟੇਸਟੀ ਲੱਗਦੀ ਹੈ ਜਿੰਨੀ ਕਿ ਖੋਏ ਤੋਂ ਬਣਾਈ ਗਈ ਮਠਿਆਈ ਹੈ ਜਿਹੜੀ ਉਹ ਟੇਸਟੀ ਲੱਗਦੀ ਹੈ। ਸੋ ਬਣਾਉਣੀ ਤਾਂ ਇਹ ਜ਼ਰੂਰ ਬਣਦੀ ਹੈ ਜੀ, ਫਿਰ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇਸ ਤਰੀਕੇ ਨਾਲ ਸਾਰੇ ਜਿਹੜੇ ਇਹ ਬਾਲ ਹੈ ਮੈਂ ਬਣਾ ਬਣਾ ਕੇ ਰੱਖ ਲੂੰਗੀ। ਤੁਸੀਂ ਛੋਟੇ ਵੱਡੇ ਸਾਈਜ਼ ਦੇ ਜਿਵੇਂ ਵੀ ਤੁਹਾਨੂੰ ਵਧੀਆ ਲੱਗਿਆ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇਹ ਬਟਰ ਪੇਪਰ ਮੈਂ ਘਰ ਦੇ ਵਿੱਚ ਹੀ ਤਿਆਰ ਕਰ ਲਿਆ ਸੀਗਾ, ਕਿਉਂਕਿ ਬਾਅਦ ਵਿੱਚ ਜਦੋਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਆਪਾਂ ਰੈਸਟ ਕਰਨ ਵਾਸਤੇ ਰੱਖਾਂਗੇ ਤਾਂ ਪਲੇਟ ਦੇ ਨਾਲ ਆ ਜਿਹੜੇ ਚਿਪਕ ਜਾਂਦੇ, ਇਸ ਕਰਕੇ ਮੈਂ ਬਟਰ ਪੇਪਰ ਨੀਚੇ ਰੱਖ ਲਿਆ। ਬਟਰ ਪੇਪਰ ਆਸਾਨੀ ਨਾਲ ਤੁਸੀਂ ਘਰ ਦੇ ਵਿੱਚ ਬਣਾ ਸਕਦੇ ਹੋ। ਸੋ ਸਾਰੇ ਸੇਮ ਇਸੇ ਤਰੀਕੇ ਨਾਲ ਜਿਹੜੇ ਇਹ ਮੈਂ ਮਠਿਆਈ ਤਿਆਰ ਕਰ ਕਰਕੇ ਤੇ ਇਸ ਬਟਰ ਪੇਪਰ ਦੇ ਉੱਪਰ ਰੱਖੀ ਜਾਊਂਗੀ। ਤੇ ਹੁਣ ਜਦੋਂ ਸਾਰੇ ਬਾਲ ਆਪਾਂ ਤਿਆਰ ਕਰ ਲਏ ਤਾਂ ਹੁਣ ਇਸ ਮਠਿਆਈ ਨੂੰ 1 ਘੰਟਾ ਆਪਾਂ ਪੱਖੇ ਥੱਲੇ ਰੱਖ ਦੇਣਾਗਾ, ਜਾਂ ਫਿਰ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ। ਜੇਕਰ 1 ਘੰਟਾ ਆਪਾਂ ਇਹਨੂੰ ਪੱਖੇ ਥੱਲੇ ਰੱਖ ਦਿਆਂਗੇ, ਬਾਅਦ ਵਿੱਚ ਇਹ ਹੱਥਾਂ ਦੇ ਨਾਲ ਚਿਪਕਣੀ ਨਹੀਂ ਤੇ ਆਸਾਨੀ ਨਾਲ ਆਪਾਂ ਇਹਨੂੰ ਸਜਾ ਸਕਾਂਗੇ। ਤੇ ਜੇ ਤੁਸੀਂ ਇਹਨੂੰ ਨਾ ਵੀ ਸਜਾਓਗੇ, ਇਸ ਤਰੀਕੇ ਨਾਲ ਵੀ ਸਰਵ ਕਰੋਗੇ, ਖਾਣ ਦੇ ਵਿੱਚ ਉਨੀ ਹੀ ਟੇਸਟੀ ਲੱਗੂਗੀ ਤੇ ਉਨੀ ਹੀ ਸੋਹਣੀ ਲੱਗੂਗੀ ਦੇਖਣ ਦੇ ਵਿੱਚ। ਪਰ ਮੈਂ ਇਹਦੇ ਉੱਪਰ ਚਾਂਦੀ ਦਾ ਵਰਕ ਲਗਾ ਦੂੰਗੀ, ਕਿਉਂਕਿ ਬਿਲਕੁਲ ਬਾਜ਼ਾਰ ਵਰਗੀ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊ ਬਾਜ਼ਾਰ ਦੇ ਵਿੱਚ ਇਸ ਤਰੀਕੇ ਨਾਲ ਸਜਾ ਕੇ ਰੱਖੀ ਹੁੰਦੀ ਆ। ਤੇ ਹੁਣ ਤੁਸੀਂ ਦੱਸੋ ਵੀ ਇਹ ਲੱਗ ਰਹੀ ਹੈ ਬਾਜ਼ਾਰ ਵਾਲੀ ਕਿ ਨਹੀਂ? ਬਿਲਕੁਲ ਬਾਜ਼ਾਰ ਵਰਗੀ ਮਠਿਆਈ ਵਰਗੀ ਮਠਿਆਈ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਕੱਟ ਕਰ ਲਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ, ਬਿਨਾਂ ਗੈਸ ਚਲਾਏ ਹੈ ਜਿਹੜੀ ਇੰਨੀ ਜ਼ਿਆਦਾ ਟੇਸਟੀ ਤੇ ਇੰਨੀ ਜ਼ਿਆਦਾ ਵਧੀਆ ਮਠਿਆਈ ਹੈ ਘਰ ਦੇ ਵਿੱਚ ਤਿਆਰ ਕਰ ਲਈ, ਉਹ ਵੀ ਬਹੁਤ ਘੱਟ ਖਰਚੇ 'ਚ। ਬਿਲਕੁਲ ਸੇਮ ਇਸੇ ਤਰੀਕੇ ਨਾਲ ਕੱਟੀ ਜਾਂਦੀ ਹੈ ਬਾਜ਼ਾਰ ਦੇ ਵਿੱਚ ਵੀ। ਬਹੁਤ ਹੀ ਸੋਹਣੀ ਲੱਗ ਰਹੀ ਹੈ ਮਠਿਆਈ ਦੇਖੋ, ਤੇ ਖਾਣ ਦੇ ਵਿੱਚ ਤਾਂ ਇੰਨੀ ਜ਼ਿਆਦਾ ਟੇਸਟੀ ਲੱਗੂਗੀ, ਤੁਸੀਂ ਇਹਨੂੰ ਬਾਰ-ਬਾਰ ਬਣਾਓਗੇ। ਬਿਨਾਂ ਅੱਗ ਬਾਲੇ ਝਟਪਟ ਅੱਧੀ ਕੌਲੀ ਕਾਜੂਆਂ ਦੇ ਨਾਲ ਕੌਣ ਨਹੀਂ ਬਣਾਉਣਾ ਚਾਹੂਗਾ ਇਸ ਮਠਿਆਈ ਨੂੰ। ਇਹ ਮਠਿਆਈ ਜਿਹੜੀ ਬਹੁਤ ਬਜਟ ਦੇ ਵਿੱਚ ਬਣ ਜਾਂਦੀ ਹੈ, ਜ਼ਿਆਦਾ ਖਰਚੇ ਦੀ ਬਿਲਕੁਲ ਜ਼ਰੂਰਤ ਨਹੀਂ। ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਬਿਲਕੁਲ ਇੰਨੇ ਘੱਟ ਖਰਚੇ 'ਚ ਇੰਨੀ ਜ਼ਿਆਦਾ ਮਹਿੰਗੀ ਬਾਜ਼ਾਰ ਦੇ ਵਿੱਚੋਂ ਮਿਲਣ ਵਾਲੀ ਮਠਿਆਈ ਜੇਕਰ ਆਪਾਂ ਘਰ ਦੇ ਵਿੱਚ ਤਿਆਰ ਕਰ ਲਈਏ ਤੇ ਉਸ ਤੋਂ ਵਧੀਆ ਗੱਲ ਕੀ ਆ। ਤੇ ਇਸ ਮਠਿਆਈ ਨੂੰ ਬਣਾਉਣਾ ਇੰਨਾ ਕੁ ਆਸਾਨ ਹੈ ਵੀ ਹਰ ਕੋਈ ਇਹਨੂੰ ਬਣਾ ਕੇ ਤਿਆਰ ਕਰ ਸਕਦਾ, ਤੇ ਸਿਰਫ ਅੱਧੀ ਕੌਲੀ ਕਾਜੂਆਂ ਦੇ ਨਾਲ ਇਹ ਮਠਿਆਈ ਹੈ ਜਿਹੜੀ ਇੰਨੀ ਵਧੀਆ, ਇੰਨੀ ਟੇਸਟੀ ਬਣ ਕੇ ਤਿਆਰ ਹੋ ਗਈ ਹੈ।
ਇਸ ਤਰ੍ਹਾਂ ਜੀ ਬਹੁਤ ਹੀ ਘੱਟ ਕਾਜੂਆਂ ਦੇ ਨਾਲ ਬਹੁਤ ਘੱਟ ਸਮੇਂ 'ਚ ਇਹ ਮਠਿਆਈ ਹੈ ਜਿਹੜੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਈ। ਬਾਜ਼ਾਰ ਦੇ ਵਿੱਚੋਂ ਜਿਹੜੀ ਇਹ ਮਠਿਆਈ ਹੈ ਬਹੁਤ ਮਹਿੰਗੇ ਭਾਅ ਦੀ ਮਿਲਦੀ ਹੈ, ਪਰ ਆਪਾਂ ਘਰ ਦੇ ਵਿੱਚ ਬਹੁਤ ਘੱਟ ਖਰਚੇ 'ਚ ਇਹਨੂੰ ਬਣਾ ਕੇ ਤਿਆਰ ਕਰ ਲਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਵੀ ਇਸ ਮਠਿਆਈ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਚਾਹੁੰਦੀ ਹਾਂ ਜੀ ਇਹ ਮਠਿਆਈ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਟੇਸਟੀ ਬਣਾ ਕੇ ਤਿਆਰ ਕਰ ਲਓ। ਉਹਦੇ ਲਈ ਤੁਸੀਂ ਇਹ ਜਿਹੜਾ ਇੱਕ ਦੋ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਇੱਕ ਤਾਂ ਜਿਹੜਾ ਨਾਰੀਅਲ ਦਾ ਬਰਾਦਾ ਤੇ ਕਾਜੂ, ਇਹਨਾਂ ਦੋਨਾਂ ਨੂੰ ਫਰਿੱਜ ਦੇ ਵਿੱਚ ਜ਼ਰੂਰ ਰੱਖ ਦਿਓ। ਜਦੋਂ ਇਹ ਹਾਰਡ ਹੋ ਜਾਣਗੇ, ਇਹਨਾਂ ਨੂੰ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ, ਇਹਨਾਂ ਦਾ ਪਾਊਡਰ ਆਸਾਨੀ ਨਾਲ ਬਣ ਜਾਊਗਾ, ਨਹੀਂ ਫਿਰ ਇਹਨਾਂ ਦੀ ਪੇਸਟ ਬਣ ਜਾਊਗੀ।